ਇੱਕ ਪਿੰਡ ਵਿੱਚ ਬਹੁਤ ਵੱਡਾ ਇਕੱਠਾ ਪਰਿਵਾਰ ਰਹਿੰਦਾ ਸੀ। ਪਿੰਡ ਦੇ ਲੋਕ ਉਹਨਾਂ ਦੇ ਪਰਿਵਾਰ ਨੂੰ ਵੱਡੇ ਲਾਣੇ ਵਾਲੇ ਕਹਿ ਕੇ ਬੁਲਾਉਂਦੇ ਸਨ। ਪਰਿਵਾਰ ਦੇ ਮੁਖੀ ਦਾ ਨਾਂ ਸਰਦਾਰ ਕੈਲ ਸਿੰਘ ਸੀ ਅਤੇ ਪਰਮਾਤਮਾ ਦੀ ਬਖਸ਼ਿਸ਼ ਨਾਲ ਸਰਦਾਰ ਕੈਲ ਸਿੰਘ ਦੇ ਤਿੰਨ ਪੁੱਤਰ ਸਨ ਅਤੇ ਇੱਕ ਲੜਕੀ ਸੀ। ਸਰਦਾਰ ਕੈਲ ਸਿੰਘ ਦੇ ਸਾਰੇ ਬੱਚੇ ਵੱਡੇ ਹੋ ਗਏ ਅਤੇ ਵਿਆਹੁਣ ਯੋਗ ਹੋ ਗਏ। ਕੈਲ ਸਿੰਘ ਦੇ ਵੱਡੇ ਲੜਕੇ ਨੂੰ ਰਿਸ਼ਤਾ ਆਇਆ ਤੇ ਕੈਲ ਸਿੰਘ ਨੇ ਵੀ ਹਾਂ ਕਰ ਦਿੱਤੀ ਅਤੇ ਵੱਡੇ ਮੁੰਡੇ ਦਾ ਵਿਆਹ ਕਰ ਲਿਆ। ਉਦੋਂ ਪੜ੍ਹਾਈਆਂ ਘੱਟ ਹੀ ਹੁੰਦੀਆਂ ਸਨ ਅਤੇ ਖੇਤੀਬਾੜੀ ਦਾ ਕੰਮ ਜ਼ਿਆਦਾ ਹੁੰਦਾ ਸੀ। ਕੈਲ ਸਿੰਘ ਦਾ ਵੱਡਾ ਮੁੰਡਾ ਖੇਤੀਬਾੜੀ ਦਾ ਕੰਮ ਬਹੁਤ ਜ਼ਿਆਦਾ ਮਿਹਨਤ ਨਾਲ ਕਰਦਾ ਸੀ। ਉਹ ਬਹੁਤ ਹੀ ਮਿਹਨਤੀ ਸੀ। ਇੱਕ ਦਿਨ ਕੀ ਹੋਇਆ ਕਿ ਕੈਲ ਸਿੰਘ ਦੇ ਵੱਡੇ ਮੁੰਡੇ ਦੇ ਦਿਮਾਗ ਵਿੱਚ ਇਹ ਗੱਲ ਆਈ ਕਿ ਉਸਦੀ ਘਰਵਾਲੀ ਬੜੀ ਚਲਾਕ ਹੈ, ਕਿਉਂਕਿ ਉਹ ਲਾਣੇ ਦੀ ਧੀ ਹੈ। ਵੈਸੇ ਕਿਸੇ ਸਿਆਣੇ ਨੇ ਆਖਿਆ ਹੈ, ਲਾਣੇ ਦੀ ਧੀ ਅਤੇ ਘਰਾਣੇ ਦਾ ਬਲਦ ਬੜੇ ਕਰਮਾਂ ਵਾਲੇ ਬੰਦੇ ਨੂੰ ਮਿਲਦਾ ਹੈ। ਉਹ ਲਾਣੇ ਦੀ ਧੀ ਸੀ ਅਤੇ ਉਸਦਾ ਘਰ ਵਾਲਾ ਖੇਤਾਂ ਵਿੱਚ ਬਲਦਾਂ ਨਾਲ ਖੇਤੀ ਕਰਦਾ ਸੀ। ਉਸਨੇ ਬਲਦਾਂ ਦੀ ਬੜੀ ਹੀ ਸ਼ੌਕੀਨ ਜੋੜੀ ਰੱਖੀ ਹੋਈ ਸੀ। ਉਹ ਮੁੰਡਾ ਸਵੇਰੇ 4 ਵਜੇ ਬਲਦ ਲੈ ਕੇ ਖੇਤੀ ਕਰਨ ਚਲਾ ਜਾਂਦਾ ਅਤੇ ਬਾਅਦ ਵਿੱਚ ਉਸਦੀ ਘਰਵਾਲੀ ਉਸਦੇ ਲਈ ਖੇਤ ਰੋਟੀ ਲੈ ਕੇ ਜਾਂਦੀ। ਮਿੱਸੀ ਰੋਟੀ, ਦੇਸੀ ਘਿਓ ਅਤੇ ਇੱਕ ਨਾਲ ਗੰਢਾ ਹੁੰਦਾ ਸੀ। ਗੰਢਾ ਭੰਨ ਕੇ ਅਤੇ ਨਾਲ ਲੱਸੀ ਲੈ ਕੇ ਫੇਰ ਰੋਟੀ ਖਾਂਦੇ ਸੀ ਪਹਿਲਾਂ ਦੇ ਸਮਿਆਂ 'ਚ। ਫਿਰ ਦੁਪਹਿਰ ਦੀ ਰੋਟੀ ਜਾਂਦੀ ਸੀ ਅਤੇ ਸ਼ਾਮ ਵੇਲੇ 4 ਕੁ ਵਜੇ ਕਾੜ੍ਹਨੀ 'ਚੋਂ ਗਰਮ ਦੁੱਧ ਜਾਂਦਾ ਸੀ। ਸ਼ਾਮ ਵੇਲੇ ਫਿਰ ਜੱਟ ਘਰੇ ਆ ਕੇ ਰੋਟੀ ਖਾਂਦਾ ਸੀ। ਸਾਝਰੇ ਦੀ ਰੋਟੀ ਜ਼ਿਮੀਂਦਾਰਨੀ ਜਾ ਕੇ ਆਪਣੇ ਘਰ ਵਾਲੇ ਨੂੰ ਦੇ ਆਈ ਅਤੇ ਰੋਟੀ ਦੇ ਕੇ ਵਾਪਸ ਚਲੀ ਗਈ। ਫਿਰ ਜ਼ਿਮੀਂਦਾਰ ਦਾ ਮੂਡ ਕੁਝ ਹੋਰ ਸੀ। ਉਸ ਨੂੰ ਕੁਝ ਚੰਗਾ ਨਾ ਲੱਗਿਆ। ਉਸ ਦਾ ਮੂਡ ਸੀ ਕਿ ਮੈਂ ਕਿਸੇ ਨਾ ਕਿਸੇ ਬਹਾਨੇ ਆਪਣੀ ਘਰਵਾਲੀ ਨੂੰ ਕੁੱਟਾਂ, ਉਸਦੀ ਲਾਹ-ਪਾਹ ਕਰਾਂ। ਉਹ ਬਹੁਤ ਤੇਜ਼ ਦਿਮਾਗ ਦੀ ਲੜਕੀ ਸੀ। ਉਸ ਦੀ ਘਰਵਾਲੀ ਜਦੋਂ ਦੁਪਹਿਰ ਦੀ ਰੋਟੀ ਲੈ ਕੇ ਖੇਤ ਗਈ ਤਾਂ ਉਸ ਜੱਟ ਨੇ ਆਪਣੇ ਘਰਵਾਲੀ ਦੂਰੋਂ ਆਉਂਦੀ ਹੀ ਦੇਖ ਲਈ ਅਤੇ ਮਨ ਵਿੱਚ ਸੋਚਿਆ ਕਿ ਲੈ ਬਈ ਜੱਟਾ, ਲੱਭ ਹੁਣ ਕੋਈ ਬਹਾਨਾ। ਉਸਦੇ ਮਨ ਵਿੱਚ ਇੱਕ ਸਕੀਮ ਆਈ। ਉਹ ਬਲਦਾਂ ਦੀ ਜੋੜੀ ਨਾਲ ਜ਼ਮੀਨ ਵਾਹ ਰਿਹਾ ਸੀ। ਉਹ ਜਿੱਧਰ ਨੂੰ ਜ਼ਮੀਨ ਵਾਹ ਰਿਹਾ ਸੀ, ਉਸਨੇ ਬਲਦਾਂ ਦੀ ਜੋੜੀ ਨੂੰ ਉਲਟਾ ਜੋੜ ਲਿਆ ਅਤੇ ਇੱਕ ਬਲਦ ਦਾ ਮੂੰਹ ਸਿੱਧਾ ਕਰ ਲਿਆ ਅਤੇ ਦੂਜੇ ਬਲਦ ਦਾ ਮੂੰਹ ਦੂਜੇ ਪਾਸੇ ਕਰ ਲਿਆ, ਕਿਉਂਕਿ ਉਹਨੂੰ ਪਤਾ ਸੀ ਬਈ ਉਹ ਆ ਕੇ ਟੋਕੂਗੀ ਤੇ ਆਪਾਂ ਉਸਨੂੰ ਫੜ ਕੇ ਕੁੱਟ ਦੇਣਾ। ਪਰ ਉਸਦੇ ਘਰਵਾਲੀ ਬੜੇ ਹੀ ਤੇਜ਼ ਦਿਮਾਗ ਦੀ ਅਤੇ ਹੁਸ਼ਿਆਰ ਸੀ। ਉਹ ਰੋਟੀ ਲੈ ਕੇ ਆਈ, ਉਸਨੇ ਦੇਖਿਆ ਅਤੇ ਜਦੋਂ ਬਲਦਾਂ ਨੂੰ ਦੇਖਿਆ ਕਿ ਉਹ ਉਲਟ ਜੁੜੇ ਹੋਏ ਹਨ ਤਾਂ ਉਸਨੇ ਕਿਹਾ, ਚਲੋ ਬਈ ਗਊ ਦੇ ਜਾਇਓ, ਉਵੇਂ ਚੱਲੋ ਜਿਵੇਂ ਤੁਹਾਡਾ ਮਾਲਕ ਕਹਿੰਦਾ ਹੈ। ਇਹ ਗੱਲ ਕਹਿ ਕੇ ਉਹ ਘਰਵਾਲੇ ਦੀ ਚਲਾਕੀ ਤੋਂ ਬਚ ਗਈ। ਜ਼ਿਮੀਂਦਾਰ ਨੇ ਛੇਤੀ ਦੇਣੇ ਬਲਦਾਂ ਦੀ ਜੋੜੀ ਖੋਲ੍ਹੀ ਅਤੇ ਨੇੜੇ ਹੀ ਇੱਕ ਟਾਹਲੀ ਦਾ ਰੁੱਖ ਸੀ, ਉਸ ਨਾਲ ਬਲਦਾਂ ਨੂੰ ਬੰਨ੍ਹ ਦਿੱਤਾ। ਫਿਰ ਉਸ ਜੱਟ ਦੀ ਘਰਵਾਲੀ ਨੇ ਬੜੇ ਹੀ ਪ੍ਰੇਮ ਨਾਲ ਆਪਣੇ ਪਤੀ ਨੂੰ ਪ੍ਰਸ਼ਾਦਾ ਪਾਣੀ ਛਕਾਇਆ।
ਅਤੇ ਫਟਾਫਟ ਜੋ ਬਰਤਨ ਸਨ ਉਹ ਇਕੱਠੇ ਕਰਕੇ ਅਤੇ ਜੋ ਬਚਿਆ ਸਮਾਨ ਸੀ ਉਹ ਲੈ ਕੇ ਜਲਦੀ-ਜਲਦੀ ਆਪਣੇ ਘਰ ਆ ਗਈ। ਫਿਰ ਹੌਲੀ-ਹੌਲੀ ਦਿਨ ਢਲਣਾ ਸ਼ੁਰੂ ਹੋ ਗਿਆ। ਦਿਨ ਡੁੱਬ ਗਿਆ। ਸੂਰਜ ਪੱਛਮ ਦੀ ਗੋਦ ਵਿੱਚ ਜਾ ਕੇ ਸਮਾ ਗਿਆ। ਉਸ ਤੋਂ ਬਾਅਦ ਜ਼ਿਮੀਂਦਾਰ ਨੇ ਪੰਜਾਲੀ ਨੂੰ ਲਾਹਿਆ ਅਤੇ ਹਲ ਗੱਟੇ ਵਿੱਚ ਲਾਹ ਕੇ ਰੱਖ ਲਿਆ। ਫਿਰ ਹਰਾ ਚਾਰਾ ਗੱਡੀ ਵਿੱਚ ਰੱਖ ਕੇ ਘਰ ਆ ਗਿਆ। ਆ ਕੇ ਉਸਨੇ ਨੀਰਾ ਚਾਰਾ ਕੁਤਰਿਆ ਤੇ ਡੰਗਰਾਂ ਨੂੰ ਸੰਭਾਲਿਆ, ਕਿਉਂਕਿ ਹਾਲੀ ਦੀ ਡਿਊਟੀ ਹੁੰਦੀ ਸੀ ਬਲਦਾਂ ਨੂੰ ਸਾਂਭਣ ਦੀ ਅਤੇ ਬਾਕੀ ਪਸ਼ੂਆਂ ਨੂੰ ਪਰਿਵਾਰ ਵਾਲੇ ਸਾਂਭਦੇ ਸਨ। ਬਲਦਾਂ ਦੀ ਡਿਊਟੀ ਨਿਭਾਉਣ ਤੋਂ ਬਾਅਦ ਜ਼ਿਮੀਂਦਾਰ ਨੇ ਗਰਮ ਪਾਣੀ ਨਾਲ ਇਸ਼ਨਾਨ ਕੀਤਾ, ਨਹਾ ਧੋ ਕੇ ਅਤੇ ਰੋਟੀ ਪਾਣੀ ਛਕ ਕੇ। ਵੈਸੇ ਉਹ ਤਾਂ ਸਭ ਨੂੰ ਪਤਾ ਹੀ ਹੈ ਕਿ ਉਦੋਂ ਸ਼ੱਕਰ ਅਤੇ ਦੇਸੀ ਘਿਓ ਹੀ ਚੱਲਦਾ ਸੀ। ਉਸਨੇ ਸ਼ੱਕਰ ਵਿੱਚ ਦੇਸੀ ਘਿਓ ਪਾ ਕੇ ਪ੍ਰਸ਼ਾਦਾ ਛਕਿਆ ਅਤੇ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਪੈਣ ਦਾ ਟਾਈਮ ਹੋਇਆ। ਬਾਹਰ ਵਿਹੜਾ ਬਹੁਤ ਖੁੱਲ੍ਹਾ ਸੀ। ਵੱਡੇ ਲਾਣੇ ਦਾ ਘਰ ਸੀ, ਸਾਰਾ ਪਰਿਵਾਰ ਬਾਹਰ ਮੰਜੇ ਡਾਹ ਕੇ ਸੌਂਦਾ ਸੀ। ਫਿਰ ਉਸ ਤੋਂ ਬਾਅਦ ਦੋਹਾਂ ਜੀਆਂ ਨੇ ਬਾਹਰ ਵਿਹੜੇ ਵਿੱਚ ਮੰਜੇ ਡਾਹੇ ਅਤੇ ਪੈ ਗਏ। ਬੱਚੇ ਦੀ ਪੈਦਾਇਸ਼ ਅਜੇ ਕੋਈ ਨਹੀਂ ਹੋਈ ਸੀ। ਚਲੋ ਫਿਰ ਦੋਵੇਂ ਜੀਅ ਆਪਸ ਵਿੱਚ ਗੱਲਾਂ ਬਾਤਾਂ ਕਰਨ ਲੱਗੇ। ਜ਼ਿਮੀਂਦਾਰ ਨੂੰ ਇਉਂ ਸੀ ਬਈ ਮੈਂ ਕਿਵੇਂ ਨਾ ਕਿਵੇਂ ਇਹਨੂੰ ਦਾਉ ਥੱਲੇ ਲੈ ਕੇ ਆਵਾਂ, ਬਈ ਆਪਾਂ ਇਹ ਕੁੱਟਣੀ ਹੈ। ਉਸ ਦੀ ਘਰਵਾਲੀ ਵੀ ਬੜੀ ਹੁਸ਼ਿਆਰ ਸੀ। ਉਸ ਨੂੰ ਵੀ ਇਹ ਸੀ ਕਿ ਉਸ ਦੇ ਘਰ ਵਾਲਾ ਉਸ ਨੂੰ ਕੁਝ ਕਹਿ ਨਾ ਸਕੇ। ਉਹ ਵੀ ਕਦਮ-ਕਦਮ ਬੋਚ-ਬੋਚ ਕੇ ਚੱਲਦੀ ਸੀ, ਕਿਉਂਕਿ ਜੋ ਵੀ ਆਗਿਆਕਾਰੀ ਜੀਅ ਹੈ ਉਹ ਕਦੀ ਵੀ ਝਿੜਕ ਨਹੀਂ ਖਾਂਦਾ। ਕਿਉਂਕਿ ਉਹ ਬੰਦਾ ਕਦੇ ਵੀ ਝਿੜਕ ਨਹੀਂ ਖਾਂਦਾ ਜੋ ਹਮੇਸ਼ਾ ਆਗਿਆ ਵਿੱਚ ਰਹਿੰਦਾ ਹੈ। ਜੋ ਉਸ ਨੂੰ ਕਹਿ ਤਾ, ਹਾਂਜੀ ਠੀਕ ਹੈ, ਹਾਂਜੀ ਹੋ ਗਿਆ। ਪਰ ਜੋ ਵੀ ਬੰਦਾ ਅੱਗੋਂ ਅੜਬਾਈ ਕਰਦਾ ਹੈ, ਉਹ ਮਾਰ ਖਾ ਹੀ ਲੈਂਦਾ ਹੈ। ਉਸ ਦੇ ਪੱਕਾ ਜੁੱਤੀਆਂ ਪੈਂਦੀਆਂ ਹੀ ਰਹਿੰਦੀਆਂ ਹਨ। ਜਦੋਂ ਉਹ ਮੰਜੇ 'ਤੇ ਪੈ ਗਏ, ਫਿਰ ਜੱਟ ਨੇ ਆਪਣੀ ਘਰਵਾਲੀ ਤੋਂ ਉੱਪਰ ਅਸਮਾਨ ਵੱਲ ਵੇਖ ਕੇ ਪੁੱਛਿਆ ਕਿ ਇਹ ਜੋ ਉੱਪਰੋਂ ਦੀ ਜਾਂਦਾ ਹੈ ਚਿੱਟਾ-ਚਿੱਟਾ ਰਸਤਾ ਜਿਹਾ, ਬੱਦਲਵਾਈ ਜਿਹੀ, ਇਹ ਕੀ ਹੈ, ਕੀ ਤੈਨੂੰ ਪਤਾ ਹੈ? ਤੂੰ ਕਦੇ ਸਿਆਣਿਆਂ ਤੋਂ ਪੁੱਛਿਆ ਹੈ ਕਿ ਇਹ ਕੀ ਹੈ? ਉਸ ਦੀ ਘਰਵਾਲੀ ਨੇ ਕਿਹਾ, ਹਾਂਜੀ ਪਤਾ ਹੈ। ਇਹ ਰਾਹ ਹੈ। ਇਹ ਤਾਂ ਉਹ ਰਸਤਾ ਹੈ ਜਿੱਥੋਂ ਦੀ ਛੜੇ ਪਾਣੀ ਭਰ ਕੇ ਲਿਜਾਂਦੇ ਹਨ, ਜਿਹੜੇ ਵਿਆਹੇ ਨਹੀਂ ਹੁੰਦੇ। ਜ਼ਿਮੀਂਦਾਰ ਨੇ ਕਿਹਾ ਕਿ ਤੂੰ ਐਡੀ ਵੱਡੀ ਗਲਤੀ ਕੀਤੀ, ਮੇਰਾ ਮੰਜਾ ਥੱਲੇ ਕਿਉਂ ਡਾਹਿਆ ਭਲਾ? ਜੇ ਕਿਸੇ ਛੜੇ ਨੇ ਉੱਪਰੋਂ ਮੱਘੀ ਪਾਣੀ ਦੀ ਛੱਡਤੀ ਤੇ ਮੇਰੇ ਆ ਕੇ ਸਿਰ 'ਚ ਵੱਜੇ ਤਾਂ ਮੈਂ ਦੱਸ ਭਲਾ ਕਿਵੇਂ ਬਚੂੰਗਾ? ਨੇੜੇ ਹੀ ਇੱਕ ਪੁਰਾਣੀ ਪਈ ਸੀ। ਉਸ ਨੇ ਚੁੱਕ ਕੇ ਆਪਣੇ ਘਰਵਾਲੀ ਦੇ ਦੋ ਤਿੰਨ ਮਾਰੀਆਂ, ਕਿਉਂਕਿ ਉਸਨੇ ਤਾਂ ਇਹ ਬਹਾਨਾ ਰਚਿਆ ਹੋਇਆ ਸੀ ਬਈ ਕਿਵੇਂ ਨਾ ਕਿਵੇਂ ਘਰਵਾਲੀ ਨੂੰ ਕੁੱਟਣਾ ਹੈ। ਔਰਤ ਨੂੰ ਪੁਰਾਣੇ ਜ਼ਮਾਨੇ ਵਿੱਚ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ, ਪਰ ਗੁਰੂ ਨਾਨਕ ਦੇਵ ਜੀ ਨੇ ਇਹ ਭੁਲੇਖਾ ਦੂਰ ਕਰਤਾ ਤੇ ਆਖਿਆ, ਸੋ ਕਿਉ ਮੰਦਾ ਆਖੀਐ ਜਿਤੁ ਜੰਮੈ ਰਾਜਾਨ। ਜਿਸ ਔਰਤ ਨੇ, ਜਿਸ ਨਾਰੀ ਨੇ ਵੱਡੇ ਵੱਡੇ ਰਾਜਿਆਂ ਨੂੰ, ਯੋਧਿਆਂ ਨੂੰ, ਪੀਰ ਪੈਗੰਬਰਾਂ ਨੂੰ, ਪਹਿਲਵਾਨਾਂ ਨੂੰ ਆਪਣੀ ਕੁੱਖੋਂ ਜਨਮਿਆ, ਉਸ ਔਰਤ ਨੂੰ ਕਿਵੇਂ ਮਾੜੀ ਆਖਿਆ ਜਾ ਸਕਦਾ ਹੈ? ਔਰਤ ਵਿੱਚ ਰੱਬ ਨੇ ਅਜਿਹੀ ਸ਼ਕਤੀ ਭਰੀ ਹੋਈ ਹੈ ਕਿ ਜਿਹੜੀ ਮਰਦਾਂ ਵਿੱਚ ਨਹੀਂ ਹੈ। ਔਰਤ ਤੋਂ ਬਿਨਾਂ ਸੰਸਾਰ ਕਦੇ ਵੀ ਅੱਗੇ ਨਹੀਂ ਵੱਧ ਸਕਦਾ ਅਤੇ ਨਾ ਹੀ ਔਰਤ ਤੋਂ ਬਿਨਾਂ ਇਸ ਦੁਨੀਆ ਵਿੱਚ ਕੋਈ ਜਨਮ ਲੈ ਸਕਦਾ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਔਰਤਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਆਪਣੇ ਘਰ ਵਾਲੀਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਔਰਤ 'ਤੇ ਬਿਲਕੁਲ ਵੀ ਹੱਥ ਨਹੀਂ ਚੁੱਕਣਾ ਚਾਹੀਦਾ, ਕਿਉਂਕਿ ਜਿਸ ਘਰ ਵਿੱਚ ਔਰਤ 'ਤੇ ਅੱਤਿਆਚਾਰ ਹੁੰਦਾ ਹੈ, ਹੱਥ ਚੁੱਕਿਆ ਜਾਂਦਾ ਹੈ, ਉਸ ਘਰ ਵਿੱਚੋਂ ਬਰਕਤਾਂ ਵੀ ਨੱਸ ਜਾਂਦੀਆਂ ਹਨ। ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ ਤੇ ਇਹੋ ਜਿਹੀਆਂ ਹੀ ਪਰਿਵਾਰਕ kahaniyan ਦੇਖਣ ਲਈ ਮੇਰੇ ਚੈਨਲ stories Classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।